ਲੋ ਵੀ ਜੱਟੋ, ਲੱਖੇ ਭਾਈ ਨੇ ਲੁੱਟ ਲਿਆ ਮੇਲਾ। ਗਰਾਊਂਡ ਕਰਤੀ ਏ ਪੱਧਰੀ, ਕਿਰਾਇਆ ਨਾ ਹੋਣ ਦਿਆ ਕੰਮ ਫੁੱਲ ਵਧੀਆ। ਮਾਲਕ ਦੀ ਕਿਰਪਾ ਨਾਲ ਕੋਈ ਕੰਮ ਨਹੀਂ ਰੁਕ ਰਿਹਾ, ਸਾਰੇ ਵਧੀਆ ਹੀ ਹੋਣ ਡਏ ਆ। ਓਕੇ ਰਿਪੋਰਟਾਂ ਹੋ ਗਈਆਂ ਹੁਣ। ਹੁਣ ਮੁੰਡੇ ਕੋਈ ਬਹਾਨਾ ਨਹੀਂ ਚੱਲਣਾ ਹੁਣ। ਹੁਣ ਸਾਰੀਆਂ ਫੈਸਿਲਿਟੀਆਂ ਤੁਹਾਨੂੰ ਦੇ ਦਿੱਤੀਆਂ ਵਾ। ਓਕੇ ਆ ਜੀ, ਓਕੇ। ਬਹੁਤ ਬਹੁਤ ਧੰਨਵਾਦ ਭਾਈ ਦਾ। ਤੇ ਦੇਖ ਸਕਦੇ ਤੁਸੀਂ ਗਰਾਊਂਡ ਐਨ ਪੱਧਰੀ ਕਰਤੀ ਆ ਹੁਣ। ਖਿੱਚਤਾ ਕੰਮ ਸਰਪੰਚ ਸਾਹਿਬ ਨੇ, ਸਾਰੀਆਂ ਮਿੱਟੀਆਂ ਕਰਾਹੇ ਨਾਲ ਕਰਤੀਆਂ ਪੱਧਰੀਆਂ। ਦੇਖ ਸਕਦੇ ਹੋ ਤੁਸੀਂ, ਸੇਵਾ ਕਰਨ 'ਚ ਕੋਈ ਨਹੀਂ ਭਾਈ ਮੇਰਾ ਪਿੱਛੇ ਹਟ ਰਿਹਾ, ਸਾਰੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ। ਤੇ ਮਿੱਟੀ ਦੀ ਸੇਵਾ ਵੀ ਸੋਨੂ ਭਾਜੀ ਥਾਣੇਦਾਰ ਸਾਹਿਬ ਦੇ ਜਿਹੜੇ ਪੁੱਤਰ ਵਾ ਆਪਣੇ ਮਨੀਲੇ ਗਏ, ਉਹਨਾਂ ਨੇ ਪੰਦਰਾਂ ਟਰਾਲੀਆਂ ਦੀ ਮਿੱਟੀ ਦੀ ਸੇਵਾ ਕਰਾਈ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ, ਜਿਨ੍ਹਾਂ ਨੇ ਇੰਨਾ ਪੁੰਨ ਦਾ ਕੰਮ ਕੀਤਾ, ਮੁੰਡਿਆਂ ਨੂੰ ਵਧੀਆ ਕੰਮੀ ਲਾਇਆ ਵਾ। ਚਲੋ ਇਸ ਬਹਾਨੇ ਮੁੰਡੇ ਨਸ਼ੇ ਤੋਂ ਬਚੇ ਆ। ਤੇ ਅੱਜ ਆਪਾਂ ਗਰਾਊਂਡ ਪੱਧਰੀ ਕਰ ਦਿੱਤੀ ਆ। ਬਹੁਤ ਕਿਰਪਾ ਬਾਬੇ ਦੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? Good morning Sahaj, good morning.
Good morning. ਤੇ ਲੇਟ ਆਇਆ ਮੈਂ।
ਓ ਯਾਰ ਜਾਗ ਹੀ ਨਹੀਂ ਆਈ ਅੱਜ ਯਾਰ।
ਤੈਨੂੰ ਜਾਗ ਵੀ ਕਦੋਂ ਆਉਂਦੀ ਹੁੰਦੀ ਆ?
ਹਾਂ, ਤੇਰੇ ਗੇੜੇ ਕਿੰਨੇ ਹੋਏ ਆ?
ਮੇਰੇ ਬਾ ਪੰਜ ਹੋ ਗਏ ਆ।
ਪੰਜ? ਤੇਰੇ ਵੀਹ ਗੇੜੇ ਨਹੀਂ ਹੋ ਗਏ? ਝੂਠ ਮਾਰੀ ਜਾਂਦਾ ਵਾ।
ਆ ਪੰਜ ਹੋ ਗਏ ਆ।
ਆ ਉਧਰ ਬੁੱਕਣ ਬੁੱਕਣਾ ਨੀ ਗਾ ਗਰਾਊਂਡ 'ਚ?
ਨਹੀਂ ਯਾਰ, ਅੱਜ ਤਾਂ ਨਹੀਂ।
ਕਿਉਂ, ਕੀ ਹੋਇਆ?
ਅੱਜ ਯਾਰ ਸਰੀਰ ਜਿਹਾ ਬਹੁਤ ਦੁਖਦਾ ਹੈ।
ਕਿਉਂ?
ਅੱਜ ਬਾਹਲੀ ਦੁੱਖ ਨਹੀਂ ਦੇਣਾ ਸਰੀਰ ਨੂੰ।
ਕਿਉਂ?
ਅੱਜ ਬੜਾ ਦੁੱਖ ਜਿਹਾ ਨਹੀਂ ਦੇਣਾ।
ਕੱਲ ਕੁਸ਼ਤੀਆਂ ਫਿਰ ਦੋ ਹੋ ਗਈਆਂ ਨਾ ਇਕੱਠੀਆਂ ਹੀ।
ਆਹੋ।
ਹਾਂ, ਭਲਵਾਨ ਵੀ ਚੋਟੀ ਦੇ ਹੀ ਹੈ ਨਾ।
ਕੱਲ ਫੇਰ ਯਾਰ ਰਾਤੀ ਸੌਂ ਗਿਆ ਛੇਤੀ, ਮਾਲਿਸ਼ ਕਰਾ ਲੈਣੀ ਸੀ।
ਹਾਂ, ਅੱਛਾ, ਮਾਲਿਸ਼ ਕਾਹਦੀ ਕਰਾਈ?
ਹਾਂ, ਕਰਾਈ ਨਹੀਂ, ਉਹ ਫੇਰ ਛੇਤੀ ਸੌਂ ਗਿਆ ਮੈਂ।
ਕਿਉਂ? ਡੋਲਾ ਡੋਲਾ ਵਿਖਾ ਮਾੜਾ ਜਿਹਾ, ਕਰ ਮਾੜਾ ਡੋਲਾ। ਭਲਵਾਨ ਢਾਉਣੇ ਹੀ ਆ ਹੁਣ ਆਪਾਂ, ਠੀਕ ਆ?
ਤੂੰ ਖੇਡ, ਆਪਾਂ ਨਹੀਂ ਖੇਡ।
ਹੈਂ, ਮੈਂ ਦੌੜ ਲਾਉਣੀ ਆ ਪਹਿਲਾਂ, ਤੂੰ ਇੱਕ ਗੇੜਾ ਲਾ ਕੇ ਕਹਿੰਦਾ ਮੈਂ ਪੰਜ ਲਾਏ ਆ।
ਤੂੰ ਲਾ ਲਾ ਦੋ। ਐਵੇਂ ਪੰਜ ਲਾਏ ਆ ਅਸੀਂ।
ਹੂੰ, ਹੋਰ ਨਹੀਂ ਕੁਛ ਪੰਜ ਲਾਏ ਤੂੰ। ਗਰਾਊਂਡ ਕਿੱਦਾਂ ਵਧੀਆ ਹੋ ਗਈ ਪੱਧਰੀ ਹੁਣ?
ਹੂੰ। ਹਾਂ, ਬਹੁਤ ਵਧੀਆ ਹੋਣੀ।
ਬਣ ਜੂਗੀ ਗੱਲ ਹੁਣ?
ਹਾਂ, ਬਣੂ ਗੱਲ।
ਦੁਨੀਆ ਦੀਵਾਨੀ ਆ ਤੇਰੀ ਹਨਾ, ਫੈਨ ਵਾਲੇ ਹੋ ਗਏ ਤੇਰੇ ਹਨਾ।
ਹਾਂ। ਹੂੰ
ਤੂੰ ਵੀ ਇਦਾਂ ਹੀ ਫੈਨ ਬਣੋ ਮੇਰੇ, ਕਹੇ ਤੂੰ ਇਦਾਂ ਹੀ ਫੈਨ ਬਣੋ ਮੇਰੇ।
ਹੂੰ। ਇੱਦਾਂ ਹੀ ਫੈਨ ਬਣੂਗੇ ਮੇਰੇ।
ਹਾਂ, ਹੁਣ ਆਪਾਂ ਦੌੜ ਲਾ ਲਈਏ ਨਾ ਮੱਠੀ ਮੱਠੀ।
ਹਾਂ।
ਇਹਨੇ ਭਾਜੀ ਨੂੰ ਕਰਤਾ ਚੈਲੰਜ। ਸਹਿਜ ਕਹਿੰਦਾ ਵੇਖੀ ਮੈਂ ਘਮਾਉਂਦਾ। ਫੜਾ ਹੈਪੀ ਨੂੰ ਦਰਮਟ।
ਇਦਾਂ ਘੁਮਾਉਣਾ ਪਹਿਲਾਂ, ਦੇਖ ਲੈ। ਹੈਗਾ ਤੇਰੇ ਵਰਗਾ ਹੀ ਆ। ਚੱਲ ਘੁਮਾ ਦੂੰ।
ਆਏ ਬਾਜੀ ਵੀ ਲਾਉਣੀ ਹੈਪੀ ਨੇ।
ਚੱਲ ਆ।
ਇੱਧਰ ਹੋ ਇੱਧਰ।
ਕ੍ਰਿਕਟ ਖੇਡਣ ਨੂੰ ਨਹੀਂ ਕਿਹਾਗਾ।
ਇੱਦਾਂ
ਬੈਟ ਨਹੀਂ ਘੁਮਾ ਘੁਮਾ ਸਾਰੀ ਘੁਮਾ ਦੇ। ਘੁਮਾ ਦੇ ਤੁਹਾਨੂੰ ਉੱਤੋਂ ਦੀ।
ਨਹੀਂ ਕਹੂੰ।
ਨਹੀਂ ਘੁੰਮਦਾ ਹੈ।
ਫੜ। ਫੜ, ਹਾਂ ਫੜ।
ਇਹ ਮੈਂ ਕਿਹਾ ਅੱਜ ਖੇਡਿਆ ਨਹੀਂ, ਕਹਿੰਦਾ ਕੱਲ ਜ਼ੋਰ ਬਹੁਤ ਹੋ ਗਿਆ।
ਏਦਾਂ ਲਾਉਣਾ ਬਸ।
ਕੱਲ ਦੋ ਭਲਵਾਨ ਢਾਏ ਇਹਨੇ। ਸਹੀ ਆ ਇਦਾਂ।
ਚਲਿਏ ਆਇਆ ਪਤਾ।
ਆਜੋ ਹੌਲੀ ਹੌਲੀ, ਹਲ ਨਿੱਕਾ ਬਣਾ ਕੇ ਦੇਣਾ ਤੈਨੂੰ।
ਭਾਜੀ ਵੱਲੋਂ ਗਰਾਊਂਡ ਦੀ ਸੇਵਾ। ਭਾਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਕੱਲ ਲੈ ਕੇ ਆਏ ਟਰੈਕਟਰ, ਗਰਾਊਂਡ ਪੱਧਰੀ ਕਰਤੀ ਮੁੰਡਿਆਂ ਨੂੰ। ਅੱਜ ਮੁੰਡੇ ਕਬੱਡੀ ਖੇਡ ਰਹੇ, ਅੱਗੇ ਜਾ ਕੇ ਦੱਸ।
ਨਹੀਂ।
ਕਿਉਂ ਕੋਚ ਖੜਾ ਕੋਲਾ ਸੋਟੀ ਲੈ ਕੇ ਅੱਗੇ ਉਧਰ ਨੂੰ ਜਾਂਦਾ ਹੀ ਨਹੀਂਗਾ। ਅੱਜ ਗਰਾਊਂਡ ਟਾਈਮ ਤੇ ਅੱਜ ਲੱਗੇ ਗਰਾਊਂਡ ਟਾਈਮ, ਮਿਹਨਤ ਲਵਾ ਕੇ ਵੇਖ ਰਹੇ ਮੁੰਡਿਆਂ ਜੋਸ਼ ਆਇਆ ਕਿ ਨਹੀਂ। ਕੋਚ ਸਾਹਿਬ ਭਾਜੀ ਲਾਲੇ ਚੱਲ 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 ਚੱਲ, ਅਮਰਤ ਗਿਆ ਮਾਰ ਡੋਜ ਤੇ ਇਹ ਉਹ ਚੱਕ। ਕੋਚ ਸਾਹਿਬ ਲੱਗੇ ਪੂਰੀ ਟ੍ਰੇਨਿੰਗ ਦੇਣ ਮੁੰਡਿਆਂ ਨੂੰ ਅੱਜ, ਕਿੱਥੋਂ ਲੱਗਣਾ, ਕਿੱਦਾਂ, ਕੀ ਹਿਸਾਬ ਕਿਤਾਬ ਸਾਰਾ ਹੀ ਦੱਸਣਗੇ ਅੱਜ ਕਿੱਦਾਂ ਲੱਗਣਾ। ਲਾਲੇ ਜਾਵੇ ਨਾ ਬੰਦਾ ਅੱਜ। ਕਿਉਂ ਸਹਿ ਆ ਬੰਦਿਆਂ ਵਾਲਾ ਕੰਮ ਆ, ਵਿੱਚੋਂ ਭੱਜ ਪੈਣਾ ਵਾ ਤੇ ਵਿੱਚੋਂ ਹੈਂ। ਹਾਂ ਤੇਰਾ ਬੰਦਿਆਂ ਵਾਲਾ ਕੰਮ ਆ ਉਹ ਭਲਵਾਨਾ, ਹਾਂ ਤੇਰਾ ਬੰਦਿਆਂ ਵਾਲਾ ਕੰਮ ਆ।
ਬੰਦਿਆਂ ਦਾ ਕੰਮ ਮੇਰਾ।
ਹਾਂ
ਆਪਦੀ ਵੀਡੀਓ ਲਈ ਬੰਦ ਕਰ ਲਾ ਆਪ ਲੈ ਲੇਟ ਆ ਕੇ ਤਾਂ।
ਕਿਉਂ ਬੰਦ? ਤੂੰ ਗੇੜਾ ਹੀ ਇੱਕ ਲਾਇਆ ਸਵੇਰ ਦਾ ਆ ਕੇ।
ਹਮ, ਸਾਰੇ ਤੇਰੇ ਵਰਗੇ।
ਮੈਨੂੰ ਕਿੰਨਾ ਸਾਹ ਚੜ ਗਿਆ, ਤੂੰ ਉਦਾਂ ਹੀ ਭੱਜਾ ਜਾਂਦਾ ਦੁਰਮਟਾ ਜਿਹਾ।
ਹਾਂ, ਹੁਣ ਸਾਹ ਲੈਣਾ ਵਾ, ਕੋਚ ਨੇ ਕਿਹਾ ਜਦੋਂ ਦਸ ਗੇੜੇ ਹੋ ਗਏ ਉਦੋਂ ਸਾਹ ਲੈ ਲਿਓ।
ਮੈਂ ਗਹਿਨੇ ਆ ਹੁਣ, ਮੈਂ ਗਹਿਨੇ ਆ, ਮੈਂ ਗਹਿਨੇ ਆ ਤੇਰੇ ਕਿਹੜੇ।
ਕਿਉਂ ਕਹਿੰਦੇ ਆ? ਮੇਰੇ ਦਸ ਹੋ ਗਏ, ਅਸੀਂ ਸਾਹ ਲੈਣਾ ਸ਼ੁਰੂ ਹੋਣਾ। ਆਪ ਦਸਵਾਂ ਕਿਹੜਾ ਰਹਿ ਗਿਆ ਤੇਰਾ? ਇੱਕ ਲਾ ਲਾ।
ਹਾਏ ਚੱਲ ਆ, ਦਸਵਾਂ ਕਿਹੜਾ ਰਹਿ ਗਿਆ ਵਾ?
ਦਸਵਾਂ ਇੱਕ ਰਹਿ ਗਿਆ, ਇੱਕ ਰਹਿ ਗਿਆ, ਇੱਕ ਰਹਿ ਗਿਆ, ਇੱਕ ਰਹਿ ਗਿਆ ਵਾ।
ਚੱਲ ਚੱਲ ਤੂੰ ਚੱਲ ਚੱਲ ਮੇਰੇ ਨਾਲ ਹੀ ਚੱਲ। ਝੂਠ ਕਾਹਤੋਂ ਮਾਰਦਾ ਹੁੰਦਾ ਵਾ?
ਨਹੀਂ, ਮੈਂ ਦਸਵਾਂ ਲੈ
ਮੈਂ ਦੱਸਦਾ ਭਾਜੀ ਨੂੰ, ਦੱਸ ਗਿਆ ਵਾਂ।
ਯਾਰ, ਦਸਵਾਂ ਲੈ, ਮੈਂ ਦਸਵਾਂ ਲਾ ਹੈਂ।
ਕਰੂੰਗਾ ਕੱਤੀ ਹੁਣ ਗੇੜੇ ਚੋਂ, ਗੇੜੇ ਚੋਂ ਕਰੂੰਗਾ ਕੱਤੀ ਕਿ ਨਹੀਂ?
ਨਹੀਂ,
ਜੇ ਕੀਤੀ ਮੈਂ ਪੰਜ ਲਵਾਉਣੇ ਕਹਿ ਗਏ। ਸੌਰੀ ਮੰਗ ਪਹਿਲਾਂ, ਕੰਨ ਫੜ ਕੇ। ਨਹੀਂ ਮੈਂ ਗਲਤੀ ਹੋ ਗਈ, ਤੂੰ ਕਹੇ ਧੱਕਾ ਨਹੀਂ ਕਰਦਾ।
ਗਲਤੀ ਹੋ ਗਈ ਕਰਨੀ।
ਚੱਲ ਆ, ਜੇ ਵਧੀਆ ਮਿਹਨਤ ਲਾਉਂਗਾ ਸੱਚੀ ਬੂਟ ਤੈਨੂੰ ਵਧੀਆ ਲੈ ਕੇ ਦਊਂਗਾ ਮੈਂ, ਘੈਂਟ।
ਨਹੀਂ, ਮੇਰੇ ਕੋਲ ਹੈਗੇ ਆ, ਮੇਰੇ ਕੋਲ ਹੈਗੇ ਆ।
ਜੋ ਕਹੂੰਗਾ ਉਹੀ।
ਨਹੀਂ, ਘੈਂਟ ਹੈਗੇ ਆ।
ਨਹੀਂ ਨਹੀਂ, ਜੋ ਤੂੰ ਕਹੂੰਗਾ ਉਹ ਲੈ ਕੇ ਦਊਂਗਾ।
ਨਹੀਂ, ਹੈਗੇ ਆ, ਹੈਗਾ ਸਭ, ਹੈਗਾ ਸਭ।
ਦੱਸ, ਸਾਰਾ ਕੁਝ ਹੈਗਾ ਰੱਬ ਦਾ ਦਿੱਤਾ, ਸਾਰਾ ਕੁਝ ਹੀ ਆ।
ਹਾਂ,
ਜਿੱਤਿਆ ਹੀ ਬੜਾ ਕੁ ਹੋਇਆ ਹੋਊਗਾ ਕਬੱਡੀ ਚੋਂ ਮੈਂ। ਐਤਕੀ ਫਿਰ ਉਨਾਹਠ ਗਿਆਰਾਂ ਜਿੱਤਿਆ ਸੀ।
ਆਹੋ।
ਕਿਹੜੇ ਮੇਲੇ ਤੋਂ?
ਇਹ ਇਹ ਮੇਲੇ ਤੋਂ ਕੁੜੀਆਂ ਵਾਲੇ।
ਅੱਛਾ,
ਭਾਜੀ ਕਿੱਦਾਂ ਅੱਜ?
ਘੈਂਟ ਆ।
ਘੈਂਟ ਆ ਕੰਮ ਪੂਰਾ। ਅੱਜ ਨਵਾਂ ਬੰਦਾ ਲੈ ਕੇ ਆਂਦਾ, ਬਾਹਰੋਂ ਆਏ ਖੇਡਣ ਮੁੰਡੇ।
ਬਾਹਰੋਂ ਆਏ ਜੈਰੋ ਇੱਕ ਆ ਵੀ ਆਇਆ ਕੈਨੇਡਾ ਦੀ ਧਰਤੀ ਦਾ ਗੱਭਰੂ।
ਯਾਰ ਇੱਕ ਇੱਧਰ ਔਰ ਇਹ ਸ਼ੀਰਾ ਲੱਗਾ ਪਿਆ, ਹੁਣ ਕਰੂਗਾ ਕੁਛ। ਜਾਮਣ ਕਹਿੰਦਾ ਮੈਂ ਅਮਨ ਹੋ ਜਵੇ ਫੇਰ ਤਾਂ ਗੱਲ ਵਧੀਆ। ਨਹੀਂ ਠੀਕ ਆ। ਗੁਰਦਿੱਤ ਵੀ ਆਇਆ ਪਿਆ। ਹਾਂਜੀ
ਭੱਜ ਗਿਆ ਪ੍ਰਧਾਨ, ਡੇਢ ਸੌ ਡਾਲਰ ਵਾਲੀ ਭੱਜ ਗਿਆ। ਅਗਲੀ ਆ ਓਏ,
ਹਾਂਜੀ, ਕਿੱਥੋਂ?
ਲੋਹੀਆਂ ਤੇ ਹੋਰ ਕਿੱਥੇ ਜਿੱਤੇ ਜਾਣਾ ਨਾ।
ਲੋਹੀਆਂ ਮੈਂ ਜਾਣਨਾ ਹੀ ਨਹੀਂ ਗਈ,
ਲੋਹੀਆਂ ਬਹੁਤ ਜਾਣਾ ਤੂੰ।
ਜਾਣਨਾ ਹੀ ਨਹੀਂ ਮੈਂ। ਗੇਲਾ ਭਾਈ ਜਾਈਏ।
ਆ ਦੋਵੇਂ ਜਾਓ ਸਰਪੰਚਾ, ਜਾ ਕੇਲੇ ਲੈ ਕੇ ਆਓ।
ਹਾਂਜੀ, ਖਾਣੇ ਤੂੰ ਵੀ?
ਹਾਂ, ਇਹਨਾਂ ਨੂੰ ਖਵਾਵਾਂਗੇ ਗਰਾਊਂਡ ਵਾਲਿਆਂ ਨੂੰ।
ਰਾਤੀ ਕਹਿੰਦੇ ਥੱਕਿਆ ਪਿਆ ਤੂੰ ਰਾਤ ਦਾ, ਹੈਂ? ਕੀ ਚੱਕਰ ਬਣਿਆ ਵਾ?
ਮੈਚ ਲਾਉਣ ਗਏ ਸੀ ਰਾਤੀ, ਬਾਰਾਂ ਵੱਜ ਹੀ ਗਏ।
ਅੱਛਾ,
ਬਾਰਾਂ ਇੱਕ ਵੱਜ ਗਿਆ ਤਾਂ ਕਰਕੇ ਮੈਂ ਚੱਲ ਮਿਹਨਤ ਲਾਉਣ ਚੱਲੀਏ।
ਠੀਕ ਆ।
ਭੱਜ ਕੇ ਆਈ ਹੁਣ ਕਾਕੇ।
ਅੱਜ ਵਾਪਸੀ ਕੀਤੀ ਮੁੰਡੇ ਨੇ ਬਹੁਤ
ਵਾਪਸੀ ਕੀਤੀ ਏ ਦਸਾਂ ਸਾਲਾਂ ਬਾਅਦ। ਉਹ ਵੀ ਦਿਖਾ ਮੁੰਡਾ ਨਾ, ਦਸਾਂ ਸਾਲਾਂ ਬਾਅਦ ਮੇਲੋ ਦੇ ਕੈਂਪ ਚੋਂ ਆਇਆ।
ਦਸਾਂ ਸਾਲਾਂ, ਉਹਨੇ ਵੀ ਦਸਾਂ ਸਾਲਾਂ ਬਾਅਦ
ਜਾ ਲਾਗੇ ਜਾ ਉਹਦੇ।
ਭਾਈ ਨੇ ਆਇਆ ਵਾ, ਦਸਾਂ ਸਾਲਾਂ ਬਾਅਦ ਖੇਡਿਆ ਵਾ।
ਉਹ ਮੇਲੋ ਉਸਤਾਦ ਦੇ ਗਾਣੇ ਜਿਹੜੇ ਹੁਣ ਦਸੀ ਸਾਲੀ ਕੰਮ ਆਉਂਦੇ ਪਏ।
ਸਿਲੰਡਰ ਘੱਟ ਵੇਚ ਕੇਲੇ ਲੈ ਆਈਏ ਅਸੀਂ।
ਉਧਰ ਲੈ ਜਾ ਕੈਮਰਾ ਹੁਣ। ਮੰਗਲ ਕਿੱਦਾਂ ਫੇ, ਕਿੰਨੇ ਗੇੜੇ ਲਾਏ ਆ?
ਮੰਗਲ ਆ ਜਾਂਦਾ।
ਉਹ ਮੈਨੂੰ ਤੇਰਾ ਨਾਂ ਨਹੀਂ ਪਤਾ, ਕੀ ਨਾਂ ਤੇਰਾ?
ਮੇਰਾ ਨਾਂ ਸਮਰ।
ਸਮਰ ਕਿੱਦਾਂ, ਕਿੰਨੇ ਗੇੜੇ ਲਾਏ ਆ?
ਭਾਈ ਦਸ ਲਾਏ।
ਹਾਂ, ਦਸ ਲਾਏ। ਤੂੰ ਕਿੰਨੇ ਲਾਏ?
ਦਸ ਲਾਏ ਭਾਈ।
ਦਸ ਲਾਏ ਆ। ਕਿੰਨਵੇਂ ਦਿਨ ਆਇਆ?
ਮੈਂ ਤੀਜਾ ਦਿਨ ਵਾ ਮੇਰਾ।
ਸਹਿਜ ਨੂੰ ਕੱਟਣਾ ਵਾ ਕਿ ਕੱਟਦਾ ਵਾ?
ਸਹਿਜ ਇੱਕ ਗੇੜਾ ਪਿੱਛੇ ਹੀ ਹੁੰਦਾ ਸਾਡੇ ਤੋਂ।
ਪਿੱਛੇ ਹੀ ਹੁੰਦਾ ਵਾ। ਚੱਲ ਫੇ ਭਾਜੀ, ਸਤਿ ਸ੍ਰੀ ਅਕਾਲ ਜੀ। ਆ ਬੈਂਕ ਵਾਲੇ ਭਾਜੀ ਆ ਗਏ, ਜੇ ਕਿਸੇ ਮੇਰੇ ਵੀਰ ਨੇ ਖਾਤਾ ਖੁਲਾਉਣਾ ਹੋਵੇ ਤੇ ਸੁਲਤਾਨਪੁਰ ਬ੍ਰਾਂਚ ਕਿਹੜੀ, ਐਕਸਿਸ ਬ੍ਰਾਂਚ?
ਹਾਂਜੀ ਭਾਈ।
ਐਕਸਿਸ ਬ੍ਰਾਂਚ ਪਹੁੰਚ ਸਕਦਾ ਵਾ।
ਆ ਕੇ ਪਹੁੰਚੋ।
ਹਮ ਹਮ ਆ ਕੇ ਪਹੁੰਚੋ। ਕਿਸੇ ਵੀ ਤਰ੍ਹਾਂ ਦੀ ਕੋਈ ਤਕਨੀਕੀ ਪ੍ਰੋਬਲਮ ਖਾਤੇ 'ਚ ਕੋਈ ਕਿਸੇ ਤਰ੍ਹਾਂ ਦੀ ਵੀ ਆਵੇ ਤੇ ਵੀਰ ਕੋ ਆ ਸਕਦਾ ਵਾ। ਸਾਹ ਹੀ ਨਹੀਂ ਚੜਦਾ ਏ।
ਤੈਨੂੰ ਚੜਨਾ ਵੀ ਨਹੀਂਗਾ।
ਕਿਉਂ ਔਰ ਆ ਨਾ। ਪਿੰਡ ਦੇ ਬਜ਼ੁਰਗ ਵੀ ਸਵੇਰੇ ਸਵੇਰੇ ਤੜਕੇ ਉੱਠ ਕੇ ਮੁੰਡਿਆਂ ਦਾ ਉਤਸ਼ਾਹ ਵੇਖਣ ਲਈ ਆਉਂਦੇ ਆ। ਅੱਜ ਗਰਾਊਂਡ ਟਾਈਮ ਆ। ਚਾਚਾ ਕਿੱਦਾਂ, ਠੀਕ ਆ? ਓਕੇ ਰਿਪੋਰਟ ਆ? ਸਾਰਿਆਂ ਦੀ ਪਾਉਣੀ ਆ। ਕਿਉਂ ਭਲਵਾਨਾਂ ਕਿੰਨੀਆਂ ਮੋੜੀਆਂ ਅੱਜ?
ਅੱਠੀ ਸਾਲੀ ਮਿਹਨਤ ਨੂੰ ਲੱਗੇ ਆ।
ਤੇ ਦਸ ਪਾਈਆਂ ਤੇ ਦਸ ਹੀ ਮੋੜਤੀਆਂ ਅੱਜ।
ਨਾ ਅੱਠੀ ਸਾਲੀ ਮੁੜੇ ਸੀ ਨਾ ਅੱਜ ਮੁੜੇ, ਪ੍ਰੋਗਰੈਸ ਉੱਥੇ ਹੀ ਆ ਸਾਡੀ।
ਆਪਾਂ ਭਲਵਾਨ ਜੀ ਓਕੇ ਆ?
ਓਕੇ ਓਕੇ ਬਾਈ।
ਤੁਹਾਨੂੰ ਸਾਹ ਜ਼ਿਆਦਾ ਚੜਿਆ ਹੁਣ।
ਆ ਜਾਓ ਇੱਥੇ।
ਕੋਈ ਸਾਹਿਬ ਕਿੱਦਾਂ ਅੱਜ?
ਹਾਂਜੀ ਠੀਕ ਆ, ਵਧੀਆ ਜੀ।
ਅੱਜ ਫੇ ਗਰਾਊਂਡ ਲਵਾਈ ਜਾ ਰਹੀ ਹੈ?
ਅੱਜ ਗਰਾਊਂਡ ਲਵਾਤੀ ਜੀ।
ਠੀਕ ਆ ਠੀਕ ਆ। ਹੁਣ ਇੱਕ ਦਿਨ ਗਰਾਊਂਡ ਲਵਾਇਆ ਕਰਨੀ ਆ?
ਤਿੰਨ ਦਿਨ ਗਰਾਊਂਡ ਤੇ ਤਿੰਨ ਦਿਨ ਦੂਜੀ।
ਤਿੰਨ ਦਿਨ ਮਿਹਨਤ ਹਨਾ?
ਹਾਂਜੀ, ਇੱਕ ਦਿਨ ਛੱਡ ਕੇ।
ਠੀਕ ਆ ਜੀ।
ਮੈਂ ਭਾਈ
ਉੱਥੇ ਚੱਲ।
ਨਿਆਣਿਆਂ ਨੂੰ ਦ-
ਰੇਡ ਉਹਨੂੰ ਪਾਉ।
ਯਾਰ ਗਰਮ ਹੋਈ ਪਏ ਆ ਯਾਰ।
ਮੈਂ ਚੱਪਲ ਫੇਰ ਦੇ।
ਕੀ ਹੋਏ ਪਏ ਆ?
ਅੱਗੇ ਗਰਮ ਹੋਈ ਪਈ ਆ।
ਕੰਨ ਫੜ।
ਲੈ ਯਾਰ।
ਤੇ ਕਿ ਭਾਜੀ ਅਜੇ ਪੱਚੀ ਗੇੜੇ ਲਾਏ ਆ।
ਪੱਚੀ ਵੇਖ ਲਾ ਭਾਜੀ, ਤੁਹਾਡੀ ਵੇਖ ਲਾ, ਅੱਜ ਸੀਟ ਅੱਗੇ ਬਹੁਤ ਜ਼ਿਆਦਾ ਗਰਮ ਹੋਈ। ਚੱਲ ਮੈਂ ਪੁੱਛ ਦਿੰਦਾ ਵਾ, ਕੁਛ ਕਹਿਣਾ ਨਹੀਂ।
ਚੱਲ।
ਭਾਜੀ।
ਤੇ ਕਿ ਭਾਜੀ ਕੇਲੇ ਆ ਗਏ ਆ।
ਆਹੋ ਭਾਜੀ, ਫਰੈਸ਼ ਹੋ ਕੇ ਖਾਓ।
ਸੌਰੀ ਮੰਗ, ਚੱਲ ਪੈ ਰਿਹਾ।
ਸੌਰੀ ਯਾਰ।
ਤੇ ਕਿ ਸੌਰੀ ਲਾਲੇ ਭਾਜੀ, ਉਹ ਮੇਰੇ ਕੋ ਨਹੀਂ ਲਾਲੇ ਕੋ।
ਚੱਲ।
ਤੇ ਕਿ ਹੁਣ ਕੇਲੇ ਮਿਲ ਗਏ ਆ।
ਤੂੰ ਗੱਲ ਕਰਕੇ ਪਿੱਛੇ ਭਾਜੀ ਲਾ ਦਿਆ ਕਰ। ਹਾਂ, ਸੌਰੀ ਕਰ।
ਤੂੰ ਕਹ ਮੈਂ ਜੀ ਤੁਹਾਡੇ ਦੋਵਾਂ ਦੀ ਰੱਖ ਲਿਆ।
ਇੱਥੇ ਬਹਿ ਪਹਿਲਾਂ।
ਸੌਰੀ ਭਾਜੀ।
ਬਹਿ ਇੱਥੇ ਪਹਿਲਾਂ।
ਆ ਲਫਾਫੇ ਚ ਪਾ ਦੇ ਛੱਲਣਾ ਸੁੱਟੀ ਉਹਨਾਂ।
ਕੀ ਗਿੱਲੀ ਹੋਈ? ਕਿੱਥੋਂ ਗਿੱਲੀ ਕਰ?
ਓਏ ਇੱਧਰ ਆ ਜਾ।
ਲਓ ਵੀ ਅੱਜ ਕੇਲਿਆਂ ਦੀ ਸੇਵਾ ਕੀਤੀ ਆ ਦਲਜੀਤ ਸਿੰਘ ਕਾਂਕਣੇ ਤੇ, ਬਹੁਤ ਬਹੁਤ ਧੰਨਵਾਦ ਭਾਜੀ ਦਾ। ਹਾਂ ਸਹਿਜ, ਕੀ ਕਹਿਣਾ ਹੁਣ?
ਜੀ। ਕੁਛ ਨੀ।
ਐਂਡ ਤੇ ਕੀ ਕਹਿਣਾ ਨਾ?
ਭੁੱਲ।
ਭਾਜੀ ਆ ਲਿਆਇਓ ਛਿੱਟੀ ਕਹਿੰਦਾ ਹਾਂ।
ਨਹੀਂ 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 ਨਹੀਂ।
ਚੱਲ।
ਭਾਜੀ ਅੱਜ ਇਹ ਪਤਾ ਨਹੀਂ ਕੀ ਗੱਲ ਹੋਈ ਆ, ਪਤਾ ਨਹੀਂ ਯਾਰ, ਦੁਬਾਰਾ ਬਣਾ, ਦੁਬਾਰਾ ਬਣਾ। ਸਤਿ ਸ਼੍ਰੀ ਅਕਾਲ ਜੀ, ਜੋ ਕਿ ਅੱਜ ਬਹੁਤ ਜ਼ੋਰ ਲੱਗਾ ਵਾ, ਅੱਜ ਦੀ ਮਿਹਨਤ ਖਤਮ ਹੋ ਗਈ ਆ, ਜੋ ਕਿ ਜਿਨ੍ਹਾਂ ਨੇ ਕੇਲਿਆਂ ਦੀ ਸੇਵਾ ਕੀਤੀ, ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਤੇ ਚੈਨਲ ਨੂੰ ਤੇ ਕਰੋ ਸਬਸਕ੍ਰਾਈਬ।
ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਫੋਲੋ ਕਰੋ।
ਤੇ ਮੈਂ ਇਦਾਂ ਹੀ ਮਿਹਨਤ ਲਾਉਂਦਾ ਰਹੂੰਗਾ।
ਤੇ ਮੈਂ ਇਦਾਂ ਹੀ ਮਿਹਨਤ ਲਾਉਂਦਾ।
ਨਸ਼ਿਆਂ ਤੋਂ ਬਚੋ।
ਨਸ਼ਿਆਂ ਤੋਂ ਬਚੋ ਤੇ ਇੱਥੇ ਗਰਾਊਂਡ 'ਚ ਮਿਹਨਤ ਲਾਓ।
ਆਹੋ, ਤੇ ਫ੍ਰੀ ਕੈਂਪ ਆ ਨਲ ਪਿੰਡ।
ਨਲ ਪਿੰਡ।
ਹਾਂ, ਸਾਰੇ ਆਓ ਹਮ ਹਮਾ ਕੇ।
ਸਾਰੇ ਹੁਮ ਹੁਮ ਆ ਕੇ।
ਕਹਿ।
ਨਹੀਂ।
ਚੱਲ ਫੇ ਕਾਪੀ ਹੋ ਜਵੇ ਐਂਡ ਤੇ। ਕੇਲੇ ਕਿੰਨੇ? ਕੋਚ ਕਿਹੜਾ ਹੈ?
ਬਿੱਟੂ ਭਾਈ।
ਕਿਹੜਾ ਪਿੰਡ?
ਪਿੰਡ ਪਤਾ ਨੀ ਕਿਹੜਾ ਵਾ, ਔਖਾ ਜਿਹਾ ਪਿੰਡ।
ਨਮਾਜੀਪੁਰ।
ਨਮਾਜੀਪੁਰ।
ਠੀਕ ਆ, ਜੇ ਕੱਲ ਨੂੰ ਪਿੰਡ ਭੁੱਲਿਆ ਨਾ ਤੇ ਕੇਲੇ ਨਹੀਂ ਮਿਲਣੇ।
ਮੈਂ ਲੈ ਕੇ ਹੀ ਲੈਣਾ ਘਰੇ।
ਅੱਛਾ, ਚੱਲ ਠੀਕ ਆ, ਤੂੰ ਓਕੇ ਬਾਈ ਜੀ।
ਓਕੇ ਭਾਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੋਈ
ਸਾਹਿਬ ਜੀ ਬਸ ਬਸ ਬਹੁਤ ਕਰਾ ਦਿੰਦੇ ਆ, ਗਰਮੀ ਕਰਾ ਦਿੰਦੇ, ਟਰਬੋ ਪਾੜ ਹੀ ਜਾਂਦੀ।
Bye bye.
Bye bye.